ਆਹ ਕਿਹੜਾ ਆ ਗਿਆ ਹੁਣ? ਇਹ ਨਹੀਂ ਹੋਰ ਬੈਠਣ ਦਿੰਦੇ, ਮਿੰਟ ਪੈਣ ਦਿੰਦੇ। ਹੈ ਨਹੀਂ ਸਬਜ਼ੀ ਸੁਬਜ਼ੀ, ਸੂਰ ਖਾ ਕੇ ਵਗ ਜਾ ਇੱਥੋਂ। ਆਹ, ਕਿੱਧਰ ਨੂੰ ਮੂੰਹ ਚੱਕਿਆ ਹੈ?
ਉਹ ਭਰਾਵਾ, ਤੇਰੇ ਕੋਲ ਖੇਤ ਆਇਆ, ਤੇਰੇ ਕੋਲੇ ਕੋਈ ਚਾਹ ਪਾਣੀ ਪੁੱਛਣਾ ਸੀ, ਤੂੰ ਤਾਂ ਕਹੀ ਚੱਕ ਲਈ, ਮੇਰੇ ਦੁਆਲੇ ਹੋ ਗਿਆ।
ਕਹੀ ਤਾਂ ਚੱਕਣੀ ਸੀ ਫਿਰ, ਆ ਇੱਥੇ ਹਰੇਕ ਹੀ ਤੁਰਿਆ ਫਿਰਦਾ, ਕਾਪੀ ਕੀ ਹੈ ਤੇਰੇ ਕੋਲੇ?
ਮੈਂ ਹਰੇਕ ਚ ਥੋੜੀ ਐ ਯਾਰ, ਬਹਿ ਜਾ, ਕੋਈ ਬਹਿ, ਕੋਈ ਐਂ ਤਾਂ ਚਾਹ ਨਹੀਂ ਪਾਣੀ ਨਹੀਂ ਕੋਈ ਯਾਰ, ਬਹਿ ਜਾ ਤੂੰ ਤਾਂ ਪਹਿਲਾਂ।
ਤੈਨੂੰ ਆਖਿਆ ਪਹਿਲਾਂ ਬੈਠਣ ਨੂੰ ਆਖਿਆ ਪਹਿਲਾਂ ਤੈਨੂੰ?
ਉਹ ਭਰਾਵਾ ਬਹਿ ਜਾਣ ਦੇ, ਹੱਥ ਬੰਨਾ।
ਬਹਿ ਜਾ ਹੁਣ ਬੈਠ। ਆਖੇ ਮੈਂ ਨਾ ਹੁਣ ਐਵੇਂ ਹੀ।
ਅੰਦਰ ਆਹ ਹੀ ਪੰਗੇ ਆ, ਕਾਹਦੀ ਸਰਪੰਚੀ ਆ, ਪੰਚ ਜਣੇ ਖਣੇ ਤੇ ਕਰਨੀ ਸੀ ਕਰ ਲਈ।
ਕਿਵੇਂ ਸੀ ਬੋਲ ਛੇਤੀ, ਟਾਈਮ ਹੈ ਨਹੀਂ ਮੇਰੇ ਕੋਲ ਇੰਨਾ।
ਮੈਂ ਉਹ 2 ਮਿੰਟ ਦੇ ਦੇ, ਮੈਂ ਤੇਰੇ ਕੋਲ ਆਇਆ ਕੰਮ।
ਹਾਂ।
ਤੈਨੂੰ ਪਤਾ ਇਲੈਕਸ਼ਨ ਨੇੜੇ ਆ ਗਏ ਹੁਣ।
ਫਿਰ ਮੇਰਾ ਤਾਂ ਕੋਈ ਵਾਸਤਾ ਨਹੀਂ।
ਵਾਸਤਾ ਨਹੀਂ, ਨਹੀਂ ਯਾਰ, ਮੈਨੂੰ ਪਤਾ ਤੁਹਾਡੀ ਕੀ ਵੈਲਿਊ ਆ ਹੁਣ।
ਅੱਛਾ, ਬੜਾ ਹੈ ਅੱਜ ਤਾਂ ਬੜੀ ਵੈਲਿਊ ਤੂੰ ਯਾਦ ਕਰੀ ਜਾਂਦਾ ਹੈ।
ਹਾਂ,
5 ਸਾਲ ਹੋ ਗਏ ਉਹ ਤੈਨੂੰ ਯਾਦ ਨਹੀਂ ਆਈ ਵੀ ਅਸੀਂ ਕੌਣ ਹੁੰਨੇ ਆ।
ਉਹ ਫਿਰ ਹੁਣ ਆ ਗਈ ਨਾ, ਹੁਣ ਆ ਗਏ ਅਸੀਂ ਤੁਹਾਡੇ ਕੋਲੇ। ਹੁਣ ਦੱਸੋ ਕੀ ਕੰਮ ਕਰਾਉਣਾਗਾ?
ਹੁਣ
ਇਲੈਕਸ਼ਨ ਨੇੜੇ ਆ ਗਏ ਤੇ ਆਪਣੇ ਕੰਨੀ ਰੱਖੀ ਖਿਆਲ
ਕਾਹਦੇ ਵਾਸਤੇ ਰੱਖੀ?
ਤੇ ਵੋਟਾਂ ਪਾਇਓ ਯਾਰ ਆਪਾਂ ਨੂੰ।
ਕਿਉਂ?
ਆਪਣੀ ਜਿੱਤ ਪੱਕੀ ਹੈ, ਇੱਕ ਪਾਸੇ ਆ ਜਮਾ ਜਿੱਤ ਆਪਣੀ।
ਅੱਛਾ, ਫਿਰ ਰੁਕ ਜਾ, ਬੈਠਣ ਦੇ, ਪਿੰਡ ਦਾ ਮਾਮਲਾ ਥੋੜਾ ਗੱਲਾਂ ਕਰਾਂਗੇ ਸੱਤ ਚ ਬਹਿ ਕੇ।
ਹਾਂ ਹਾਂ ਹਾਂ, ਮੇਰਾ ਕਿਵੇਂ ਕੀ, ਮੇਰੀ ਗੱਲ ਸੁਣ,
ਕਿਵੇਂ ਕਿਵੇਂ ਹਾਂ,
ਆਪਣੇ ਪਿੰਡ ਦੀਆਂ 20% ਵੋਟਾਂ ਹੈਗੀਆਂ ਉਹਨਾਂ ਕੰਨੀ।
ਜਿਹੜਾ ਉਹ ਤੇਰੇ ਜਿੰਨਾ ਤੋਂ ਤੂੰ ਪਿਛਲੀ ਵਾਰੀ ਹਾਰਿਆ ਹੈ।
ਹਾਂ ਹਾਂ, 20% ਹੈਗੀਆਂ ਉਹਨਾਂ ਕੰਨੀ ਤੇ ਹੁਣ ਰੌਲਾ ਰਹਿ ਗਿਆ ਬਾਕੀ 80 ਦਾ, ਇਹ 80 ਵੀ ਉਹਨਾਂ ਕੰਨੀ ਹੈ।
ਹਾਂ, ਮੰਨ ਗਿਆ ਤੇਰੀ ਗੱਲ। ਹਾਂ ਹਾਂ ਹਾਂ, ਇਹ ਵੀ ਫਿਰ ਤੇਰੇ ਕੰਨੀ ਕੀ ਹੈ?
ਉਹ ਮੈਂ ਨਵਾਂ ਨਵਾਂ ਉੱਠਿਆ ਨਾ, ਆਪਣੇ ਕੰਨੀ ਵੀ ਹੋਣਗੀਆਂ।
ਹਾਂ, ਕੀ?
ਮੇਰੀ ਗੱਲ ਸੁਣ, ਆਪਣੇ ਪਿੰਡ ਦੇ ਹੈਗੇ ਦੋ ਪਾਰਟ, ਠੀਕ ਹੈ, ਦੋ ਹਿੱਸੇ ਹੈ,
ਸਮਝ ਗਿਆ ਤੇਰੀ ਗੱਲ, ਦੋ ਹੈ। ਹਾਂ ਵੀ ਆਹ ਅੱਧਾ ਸੜਕ ਤੋਂ ਪਰੇ ਹੈ ਤੇ ਅੱਧਾ ਉਰੇ ਹੈ।
ਅੱਧਾ ਇੱਧਰ ਹੈ, ਜਿਹੜਾ ਪਰੇ ਹੈ ਉਹਦਾ ਉੱਧਰ ਹੈਗਾ।
ਹਾਂ ਹਾਂ, ਅੱਛਾ ਉਹ ਉਧਰ ਹੈ
ਹਾਂ, ਜਿਹੜਾ ਇੱਧਰਲੀ ਸਾਈਡ ਰਹਿ ਗਿਆ, ਹਾਂ ਹੈ, ਉਹ ਵੀ ਉੱਧਰ ਹੀ ਹੈਗਾ।
80%। ਤੇ ਫਿਰ ਤੇਰੇ ਬੰਨੀ ਕੀ ਸੱਤਾਂ ਚੁੱਲ੍ਹਿਆਂ ਦੀ ਸਵਾਹ ਰਹੇਗੀ?
ਸਵਾਹ ਇਕੱਠੀ ਕਰਨੀ ਹੈ ਸਾਰੀ ਮੈਂ। ਆ ਮੇਰਾ ਦੇਖ ਤੂੰ ਮੈਨੀਫੈਸਟੋ ਕੀ ਹੈਗਾ।
ਕਿਹੜਾ ਮੰਨੂ?
ਸਭ ਤੋਂ ਪਹਿਲਾਂ ਤਾਂ ਮੈਂ ਕਰਨੇ ਆ ਨਸ਼ੇ ਬੰਦ।
ਉਹ ਬੱਲੇ ਬੱਲੇ, ਆਹ ਕੰਮ ਤੇਰਾ ਬਹੁਤ ਵਧੀਆ ਹੈ।
ਹਾਂ, ਤੂੰ ਗੱਲ ਸਾਰੀ ਸੁਣ, ਤੂੰ ਤਾਂ ਹੁਣ ਸਾਰ ਪੈ ਗਿਆ ਗੱਲ ਮੇਰੇ।
ਹਾਂ, ਉਹ ਮੈਂ ਸੁਣ ਲਿਆ, ਸੁਣ ਲਿਆ, ਉਹ ਤਸੀਰ ਹੀ ਤੱਤੀ ਹੈ ਬਸ। ਹਾਂ, ਦੱਸ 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 ਦੱਸ।
ਹਾਂ, ਮਾੜੀ ਠੰਡੀ ਰੱਖਿਆ ਕਰੋ ਨਾ, ਮੇਰੇ ਇਹਦੇ ਗਲ ਪੈ ਜਾਂਦੇ ਹੋ। ਪਹਿਲਾਂ ਕਰਨੇ ਆ ਆਪਾਂ ਨਸ਼ੇ ਬੰਦ, ਨਾ ਕੋਈ ਵਿਕਣ ਦੇਣੀ ਆ ਪਿੰਡ 'ਚ ਗੋਲੀ ਤੇ ਨਾ ਕੋਈ ਵਿਕਣ ਦੇਣਾ ਕੈਪਸੂਲ।
ਅੱਛਾ, ਵੀ ਵੇਚਣਾ ਤੂੰ ਹੀ ਹੈ ਸਾਰਾ ਕੁਝ ਫਿਰ?
ਉਹ ਨਹੀਂ ਨਹੀਂ ਯਾਰ, ਤੂੰ ਤਾਂ ਗਲਤ ਪਾਸੇ ਲੈ ਜਾਂਦਾ।
ਹੋਰ
ਬਿਜਲੀ ਦੇ ਬਿੱਲ ਕਰ ਦੇਣੇ ਜ਼ੀਰੋ,
ਆਉਣੀ ਨਹੀਂ ਦੇਣੇ।
ਬਿੱਲ ਹੀ ਨਹੀਂ ਆਉਣ ਦੇਣਾ ਕਿਸੇ ਦਾ।
ਅੱਛਾ, ਕੁੰਡੀਆਂ ਲਵਾ ਦੇਂਗੇ ਸਾਰੇ ਪਿੰਡ ਨੂੰ।
ਨਹੀਂ ਨਹੀਂ, ਕੁੰਡੀਆਂ ਕਿਉਂ, ਆਪਾਂ ਟਰਾਂਸਫਾਰਮ ਹੀ ਸਾਰੇ ਪਟਾ ਦੇਣੇ ਆ।
ਹਾਂ, ਅੱਛਾ, ਬੱਲੇ ਬੱਲੇ ਤੇਰੇ, ਤੂੰ ਮੈਨੂੰ ਲੱਗਦਾ ਪਿੰਡ ਚ ਦੀਵੇ ਲਵਾ ਕੇ ਹਟੇਗਾ।
ਹਾਂ, ਉਹ ਦੀਵੇ,
ਕਰੇਗਾ ਵਿਕਾਸ, ਹਟਦਾ ਨਹੀਂ, ਖਵਾਵੇਂਗਾ ਮੱਛਰਾਂ ਤੋਂ ਐਤਕੀ ਗਰਮੀਆਂ ਚ।
ਹਾਂ, ਜਿਵੇਂ ਭਗਵੰਤ ਮਾਨ ਨੇ ਕਿਹਾ ਨਾ, ਮੇਰੀ ਗੱਲ ਸਾਰੀ ਗੱਲ ਸੁਣ, ਤੂੰ ਗੁੱਸਾ ਨਾ ਕਰਿਆ ਕਰ।
ਪਾ ਦਿਓ ਵੋਟਾਂ ਬਈ ਇਹਨੂੰ, ਪਾ ਦਿਓ। ਹਾਂ ਹਾਂ, ਨਹੀਂ ਨਹੀਂ, ਮੈਂ ਗੁੱਸਾ ਕਾਹਦਾ ਹੈ?
ਜਿਵੇਂ ਭਗਵੰਤ ਮਾਨ ਨੇ ਕਿਹਾ ਸੀ ਨਾ ਵੀ ਮੈਂ ਰੰਗਲਾ ਪੰਜਾਬ ਬਣਾਉਣਾਗਾ, ਜਿਹੜਾ ਪੰਜਾਬ ਦਾ ਵਿਰਸਾ ਪੁਰਾਣਾ ਉਹ ਲਿਆਉਣਾ ਵਾਪਸ।
ਜਿਵੇਂ ਤੂੰ ਰੰਗਲਾ ਕਰੇਂਗਾ, ਦਿਨੇ ਸੂਰਜ ਤੇ ਹੱਥ ਨੇ ਦੀਵੇ ਹੈ।
ਹਾਂ, ਮੇਰੀ ਗੱਲ ਸੁਣ, ਉਹ ਤੂੰ ਹੋਰ ਦੇਖ ਤੂੰ ਮੇਰੀ ਗੱਲ, ਦੂਜੀ ਗੱਲ ਸੁਣ ਮੇਰੀ।
ਹੂੰ, ਹਾਂ
ਜਿਹੜੇ ਆਪਣੇ ਪਿੰਡ ਦੇ ਮੁੰਡੇ ਨੌਕਰੀ ਲੱਗੇ ਹੋਏ ਆ, ਸਮਝ ਗਿਆ ਨਾ, ਉਹ ਸਾਰਿਆਂ ਨੂੰ ਹਟਾ ਦੇਣਾਗਾ।
ਹਾਂ, ਅੱਛਾ ਫਿਰ
ਹਟਾ ਕੇ ਉਹਨਾਂ ਨੂੰ ਪਾਉਣਾ ਪਿੰਡ ਦੀਆਂ ਸੱਥਾਂ 'ਚ,
ਉਹ ਬੱਲੇ ਉਹ ਬੱਲੇ, ਬਣਾਏਗਾ ਰੰਗਲਾ ਪੰਜਾਬ।
ਹਾਂ, ਫੇਰ ਹੀ ਬਣੂ। ਪਿੰਡ ਦੀਆਂ ਸੱਥਾਂ ਸਾਰੀਆਂ ਸੁੰਨੀਆਂ ਰਹਿ ਗਈਆਂ, ਕੋਈ ਹੁੰਦਾ ਸੱਥਾਂ 'ਚ ਪਿੰਡ 'ਚ ਬਹਿਣ ਨੂੰ?
ਹੈ ਨਹੀਂ ਜਮਾ, ਇਹ ਜਮਾ ਤੇਰੀ 16 ਆਨੇ ਸਹੀ ਗੱਲ। 20 50 ਮੁੰਡੇ ਲੱਗੇ ਆ ਆਪਣੇ ਪਿੰਡੋਂ।
ਹਾਂ, ਉਹ ਸਾਰਿਆਂ ਨੂੰ ਘਰੇ ਬਹਾ ਦੇਣਾ, ਵਿਹਲੇ ਹੋਣਗੇ, ਸੱਥਾਂ 'ਚ ਬਹਿਣਗੇ, ਤਾਸ਼ ਖੇਡਣਗੇ, ਰੌਣਕਾਂ ਲੱਗਣਗੀਆਂ।
ਅੱਛਾ, ਉਹ ਬੱਲੇ ਬੱਲੇ,
ਸੱਥਾਂ 'ਚ ਤਾਂ ਕੋਈ ਨਹੀਂ ਬਹਿੰਦਾ।
ਤੇਰੀ ਸੋਚ ਨੂੰ ਫਿਰ ਬੱਲੇ ਸਲਾਮ ਹੈ, ਸਰਪੰਚ ਤੂੰ ਬਣਿਆ ਲੈ, ਮੰਨਦਾ ਜਮਾ ਜਮਾ।
ਹਾਂ, ਬਸ ਤਾਂ ਹੀ ਤਾਂ ਕਿਹਾ ਵੋਟ ਪਾਓ।
ਸਰਪੰਚ ਹੀ ਇਹ ਜਿਹਾ ਸਰਪੰਚ ਤਾਂ ਮੈਨੂੰ ਲੱਗਦਾ ਆਪਣੇ ਪੰਜਾਬ 'ਚ ਹੀ ਨਹੀਂ ਸੀ ਹੋਣਾ।
ਕਿਤੇ ਨਹੀਂ ਗਾ, ਮੇਰੀ ਸੋਚ ਸਮਝਦੇ ਨਹੀਂ ਲੋਕ।
ਆਪਣੇ ਪਿੰਡ ਫਿਰ ਲਾਇਬ੍ਰੇਰੀ ਬਣਾ ਦੇਂਗਾ ਤੂੰ?
ਹਾਂ, ਉਹ ਵੈਰੀ ਉਹ ਬਹੁਤ ਚੰਗੀ, ਉਹ ਮੈਂ ਪਹਿਲੇ ਨੰਬਰ ਤੇ ਲਿਖ ਲੈਣਾ ਉਹ। ਕਿਉਂ ਮੈਨੂੰ ਪਤਾ ਹੈ, ਆਪਣੇ ਪਿੰਡ ਕਿਸੇ ਨੂੰ ਬੁਖਾਰ ਹੋ ਜਾਂਦਾ, ਟਾਈਫਾਇਡ ਹੋ ਜਾਂਦਾ, ਮਲੇਰੀਆ ਹੋ ਜਾਂਦਾ, ਸਾਰਿਆਂ ਨੂੰ ਡੱਬਵਾਲੀ ਜਾਣਾ ਪੈਂਦਾ।
ਉਹ ਜੱਬਲਾ ਸਰਪੰਚ ਆ, ਉਹ ਤਾਂ ਲੈਬੋਰਟਰੀ ਹੁੰਦੀ ਆ।
ਅੱਛਾ, ਉਹ ਲੈਬੋਰਟਰੀ ਹੁੰਦੀ ਹੈ।
ਇਹ ਕਰੂਗਾ ਵਿਕਾਸ ਮਿਲ ਗਿਆ।
ਓਹੋ, ਠੀਕ ਹੈ, ਠੀਕ, ਲੈਬੋਰਟਰੀ ਖੁਲਾ ਦਾਂਗੇ ਆਪਾਂ ਪਿੰਡ 'ਚ।
ਚੱਲ ਚੱਲ, ਉਹ ਤਾਂ ਗੱਲ ਮੰਨ ਲਈ, ਫਿਰ ਤੇਰਾ ਖਰਚੇ ਬੰਨੀ ਦੇਖੀਏ ਕਿੰਨਾ ਕੁ ਆਜੂ।
ਹਾਂ, ਖਰਚਾ ਮੈਂ ਸਾਰਾ ਹਿਸਾਬ ਲਾ ਰੱਖਿਆ, ਦੇਖ ਖਰਚਾ ਆਜੂ ਸਾਰਾ 20 ਲੱਖ।
ਅੱਛਾ, 20 ਲੱਖ।
ਹਾਂ, 20 ਲੱਖ ਖਰਚਾ ਆਇਆ ਨਾ ਮੇਰਾ।
ਫਿਰ ਤੇਰੇ ਕੋਲ ਜ਼ਮੀਨ ਕਿੰਨੀ ਕੁ ਹੈ?
ਜ਼ਮੀਨ ਹੈਗਾ 1.5 ਕਿੱਲਾ।
ਉਹ ਬੱਲੇ ਉਹ ਬੱਲੇ, ਫਿਰ ਤਾਂ ਦਲੇਰੀ ਹੈ ਤੇਰੀ।
ਹਾਂ, ਦਲੇਰੀ ਆ ਤਾਂ ਹੀ ਸਰਪੰਚ ਚ।
ਮੰਨ ਲਾ ਅੱਧਾ ਰਹਿ ਜੂ ਪਿੱਛੇ, ਅੱਧਾ ਰਹਿ ਜੂ ਪਿੱਛੇ।
ਉਹ ਫੇਰ ਕੀ ਆ, ਰਹਿ ਜੂਗਾ ਤਾਂ ਜਿਹੜੇ ਲਾਏ ਆ ਲੋਕਾਂ ਤੋਂ ਪੂਰੇ ਕਰਨੇ ਆ, ਸਰਪੰਚੀ ਚੋਂ ਕਰਨੇ ਆ ਆਪਾਂ। ਡੇਢ ਤੇ ਬਣਾ ਲਾਂਗੇ ਤਿੰਨ।
ਅੱਛਾ, ਲਿਆ ਕੇ ਸਾਰੇ ਜਵਾਕਾਂ ਨੂੰ ਸੱਤ ਚਬਾ ਦੀ ਤੇ ਤਿੰਨ ਤੂੰ ਬਣਾ ਲੇਗਾ।
ਹਾਂ ਹਾਂ, ਹੋਰ
ਲੈ ਵੀ ਆਹ ਦਰਸ਼ਕ ਭਰਾਵੋ, ਅੱਜ ਦੇ ਸਰਪੰਚਾਂ ਦੀ ਸੋਚ ਹੈ, ਇੰਨਾ ਵਿਕਾਸ ਕਰਦੇ ਆ। ਤੇ ਗੱਲ ਇਹਨਾਂ ਸਰਪੰਚਾਂ ਦੀ ਵੀ ਜਾਇਜ਼ ਹੈ, ਜਦੋਂ ਇਹ 20-20 ਲੱਖ ਰੁਪਈਆ ਲਾ ਕੇ ਸਰਪੰਚੀ ਲੈਣੀ ਹੈ ਤਾਂ ਫਿਰ ਪੂਰੇ ਤਾਂ ਕਿਤੋਂ ਕਰਨੀ ਹੈ। ਜੇ ਇਹਦਾ ਹੁਣ ਅੱਜ ਕਿੱਲਾ ਵਿਕੂਗਾ ਤਾਂ ਬਈ ਦੋ ਤਾਂ ਅਗਲੇ ਨੇ ਕਿਤੋਂ ਬਣਾਉਣੇ ਹੀ ਹੈ।
ਦੋ ਬਣਾਊਗਾ ਅਗਲਾ, ਆਰਾਮ ਨਾਲ ਦੋ ਬਣਾਊਗਾ।
ਹੈਂ, ਇਹ ਸੋਚ ਹੈ ਹੁਣ
ਦੋ ਬਣਾਊਗਾ। ਇਹ ਆਪਣੀ ਨਹੀਂ, ਹਰੇਕ ਦੀ ਹੈ।
ਹਰੇਕ ਦੀ ਸਰਪੰਚ ਦੀ ਹੋਈ ਪਈ ਅੱਜ ਦੇ ਸਮੇਂ, ਹਨਾ।
ਇਸ ਕਰਕੇ ਕਦੇ ਵੀ ਵੋਟ ਪਾਓ, ਰੁਪਈਆ ਲੈ ਕੇ ਨਾ ਪਾਓ, ਆਪਦੀ ਇਮਾਨਦਾਰੀ ਨਾਲ ਵੋਟ ਪਾਓ, ਜਿਹੜਾ ਸਹੀ ਲੱਗਦਾ ਉਹਨੂੰ ਵੋਟ ਪਾ ਦਿਓ।
ਲਓ ਜੀ, ਇਹ ਸੀਗਾ ਸਾਡਾ ਛੋਟਾ ਜਿਹਾ ਇੱਕ ਮੈਸੇਜ।